ਫੈਮਿਲੀ ਸਾਡੇ ਨਾਲ ਮੌਜੂਦ ਹੈ ਜੋ ਅੱਜ ਤੋਂ 6 ਸਾਲ ਪਹਿਲੇ ਅਮਰੀਕਾ ਤੋਂ ਪੰਜਾਬ ਆ ਕੇ ਸੈਟਲ ਹੋ ਗਏ ਜਿਨ੍ਹਾਂ ਨੇ ਆਪ ਵੀ ਇੱਥੇ ਆ ਕੇ ਅੰਮ੍ਰਿਤ ਛਕਿਆ ਤੇ ਆਪਣੇ ਪੁੱਤਰ ਨੂੰ ਵੀ ਅੰਮ੍ਰਿਤ ਛਕਾਇਆ ਸੀਰਤ ਸਿੰਘ ਜੱਟ ਪੰਜਾਬ ਦਾ ਆ ਗਿਆ ਅੱਜ ਜਾਰੀ ਖਾ ਗਿਆ ਬੱਬਾ ਜੀ ਨਾਲ ਸੇਕ ਬਣ ਗਏ ਸੇ ਗੁਰੂ ਤੇਰਾ ਸਭstdc ਗੁਰੂ ਤੇਰੀ ਤਬ ਅਸੀਂ ਅਸੀਂ ਪਰਦੇ ਆ ਗੁਰਮੁਖੀ ਪਰਦੇ ਆ ਪਾਠ ਕਰਦੇ ਆ ਪਰ ਜਿਆਦਾ ਬੋਲਦੇ ਨਹੀਂ ਦਨ ਦਨ ਬਾਣੀ ਕੰਟਿਆ ਦੂਜਾ ਜਿਹੜਾ ਦੋ ਬਾਣੀ ਆ ਉਹ ਫਿਰ ਅਸੀਂ ਪਰਸਾਂ ਤੇ ਹੁਣ ਉਹ ਕਹਿੰਦੇ ਆ ਕਿ ਅਸੀਂ ਵਾਪਿਸ ਵਿਦੇਸ਼ ਨਹੀਂ ਜਾਣਾ ਸਾਨੂੰ ਇੱਥੇ ਰਹਿਣਾ ਬਹੁਤ ਪਸੰਦ ਆ ਅੱਜ ਅਸੀਂ ਇੱਕ ਤੁਹਾਨੂੰ ਬਹੁਤ ਹੀ ਸੋਹਣੀ ਕਹਾਣੀ ਵੀ ਸੁਣਾਉਣ ਜਾ ਰਿਹਾ ਤੇ ਇੱਕ ਬਹੁਤ ਹੀ ਸੋਹਣੇ ਪਰਿਵਾਰ ਨਾਲ ਮਿਲਵਾਨ ਜਾ ਰਿਹਾ ਜਿਹੜਾ ਉਹਨਾਂ ਲੋਕਾਂ ਲਈ ਮਿਸਾਲ ਹੈ ਜਿਹੜਾ ਅੱਜ ਆਪਣਾ ਪੰਜਾਬ ਛੱਡ ਕੇ ਵਿਦੇਸ਼ਾਂ ਵਿੱਚ ਸੈਟਲ ਹੋ ਰਿਹਾ ਹੈ ਉਹਨਾਂ ਫੈਮਲੀਆਂ ਲਈ ਮਿਸਾਲ ਹੈ ਜਿਹੜੇ ਅੱਜ ਪੰਜਾਬ ਛੱਡ ਕੇ ਫੋਰਨ ਵਿੱਚ ਸੈਟਲ ਹੋ ਰਿਹਾ ਹੈ ਇੱਕ ਫੈਮਲੀ ਸਾਡੇ ਨਾਲ ਮੌਜੂਦ ਹੈ ਜੋ ਅੱਜ ਤੋਂ 6 ਸਾਲ ਪਹਿਲੇ ਅਮਰੀਕਾ ਤੋਂ ਪੰਜਾਬ ਆ ਕੇ ਸੈਟਲ ਹੋ ਗਏ ਜਿਨ੍ਹਾਂ ਨੇ ਆਪ ਵੀ ਇੱਥੇ ਆ ਕੇ ਅੰਮ੍ਰਿਤ ਛਕਿਆ ਤੇ ਆਪਣੇ ਪੁੱਤਰ ਨੂੰ ਵੀ ਅੰਮ੍ਰਿਤ ਛਕਾਇਆ ਤੇ ਹੁਣ ਉਹ ਕਹਿੰਦੇ ਆ ਕਿ ਅਸੀਂ ਵਾਪਿਸ ਵਿਦੇਸ਼ ਨਹੀਂ ਜਾਣਾ ਸਾਨੂੰ ਇੱਥੇ ਰਹਿਣਾ ਬਹੁਤ ਪਸੰਦ ਹੈ ਤਾਂ ਪਹਿਲੇ ਤਾਂ ਸਵਾਗਤ ਕਰ ਲੈਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੇ ਤੁਸੀਂ ਇਹ ਸਾਰੇ ਆਪਣਾ ਆਪਣਾ ਨਾਮ ਦੱਸੋ ਕੈਮਰੇ ਉੱਤੇ ਹਾਂਜੀ ਮੇਰਾ ਨਾਮ ਬਲਰਾਜ ਸਿੰਘ ਤੁਹਾਡਾ ਨੇਮ ਆਰਤਿਕੌਰ ਐਨ ਇਹਦਾ ਨੇਮ ਕੀ ਹੈ ਨਰਾਇਣ ਸਿੰਘ ਜੀ ਤੁਹਾਡਾ ਨੇਮ ਕੀ ਹੈ ਆਪਣਾ ਨੇਮ ਦੱਸ ਦੋ ਮੈਂ ਹਰਪਜਨ ਕੌਰ ਹਰਪਜਨ ਕੌਰ ਤੁਹਾਡਾ ਨੇਮ ਕੀ ਹੈ ਮੇਜਰ ਸਿੰਘ ਪਹਿਲੇ ਤਾਂ ਆਪਾਂ ਤੁਹਾਡੀ ਜਦੋਂ ਫੈਮਲੀ ਦੇਖਦੇ ਆ ਨਾ ਤਾਂ ਇੱਕ ਬਹੁਤ ਹੀ ਸੋਹਣੀ ਫੈਮਲੀ ਹੈ ਰੱਬ ਤੁਹਾਨੂੰ ਇਦਾਂ ਹੀ ਖੁਸ਼ ਰੱਖਣ ਤੁਸੀਂ ਪੰਜਾਬ ਕਿਵੇਂ ਆਏ ਅਮਰੀਕਾ ਰਹਿੰਦੇ ਸੀ ਪੰਜਾਬ ਕਿਵੇਂ ਆਏ ਪਹਿਲਾਂ ਮੇਰੀ ਨਾਨੀ ਪੂਰੀ ਹੋਏ ਫਿਰ ਮੇਰਾ ਸਾਰਾ ਜ਼ਿੰਦਗੀ ਮੇਰੇ ਦਿਲ ਵਿੱਚ ਮੈਂ ਪੰਜਾਬ ਵਿੱਚ ਰਹਿਣਾ ਉਹ ਦਿਨਾਂ ਸੀ ਪਰ ਮੇਰਾ ਨਾਨਾ ਜੀ ਮੇਰਾ ਪਾਪਾ ਜੀ ਮੈਂ ਗਿੰਦੇ ਪਾਪਾ ਜੀ ਸਾਨੂੰ ਸਾਡੇ ਆ ਗਿੰਦਾ ਜਦੋਂ ਤੁਸੀਂ ਇੱਥੇ ਆਉਣਾ ਫਿਰ ਮੇਰੇ ਨਾਲ ਆ ਜਾਓ ਫਿਰ ਮੇਰਾ ਫੈਮਿਲੀ ਮੇਰੀ ਮੰਮੀ ਡੈਡੀ ਬ੍ਰਦਰ ਸਿਸਟਰ ਸਾਰੇ ਆਏ ਸੀ ਤੁਸੀਂ ਆਪਣੇ ਨਾਨਾ ਜੀ ਨਾਲ ਪੰਜਾਬ ਆਏ ਸੀ ਹਾਂ ਜੀ ਕ ਅੱਜ ਤੋਂ 6 ਸਾਲ ਪਹਿਲਾਂ ਹਾਂਜੀ ਜਦੋਂ ਤੁਸੀਂ 6 ਸਾਲ ਪਹਿਲਾਂ ਪੰਜਾਬ ਆਏ ਸੀ ਉਦੋਂ ਤੁਸੀਂ ਅੰਮ੍ਰਿਤ ਛਕਿਆ ਹੋਇਆ ਸੀ ਨਹੀਂ ਜੀ ਨਹੀਂ ਜੀ ਅੰਮ੍ਰਿਤ ਛਕਿਆ ਆ 2 ਸਾਲ ਪਹਿਲਾਂ ਅੱਛਾ ਜੀ ਹਾਂਜੀ ਪੰਜਾਬ ਅੱਜ ਤੋਂ 2 ਸਾਲ ਪਹਿਲੇ ਅੰਮ੍ਰਿਤ ਹਾਂਜੀ ਹਾਂਜੀ ਜਦੋਂ ਪਹਿਲੇ 4 ਸਾਲ ਤੁਸੀਂ ਇੱਥੇ ਰਹੇ ਪੰਜਾਬ ਉਸ ਤੋਂ ਬਾਅਦ ਤੁਸੀਂ ਅਸੀਂ ਸਿੱਖੀ ਵਾਰੇ ਸਿੱਖਦੇ ਸੀ ਹਮ ਹਮ ਸਾਰੇ ਸੰਤਿਆ ਆ ਵਿਚਾਰ ਸਾਰੇ ਕਹਾਣੀ ਸਾਰੇ ਪਾਠ ਕਰਦੇ ਸੀ ਸਾਰੇ ਗੁਰਦੁਆਰੇ ਨੂੰ ਜਾਣਦੇ ਸੀ